ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਵਰਖਾ ਹੋ ਰਹੀ ਹੈ। ਕਈ ਥਾਈਂ ਦਰਮਿਆਨੀ ਵਰਖਾ ਹੋਈ ਹੈ, ਕਈ ਥਾਈਂ ਭਾਰੀ ਵਰਖਾ ਹੋਈ ਹੈ ਅਤੇ ਤੇਜ਼ ਹਵਾ ਵੀ ਕਈ ਥਾਈਂ ਚੱਲੀ ਹੈ। ਝੋਨੇ ਦੀ ਜ਼ਿਆਦਾ ਫਸਲ ਇਸ ਵੇਲੇ ਨਿਸਾਰੇ ਵਿੱਚ ਹੈ। ਫਸਲ ਦੇ ਵਿੱਚ ਪੌਲੀਨੇਸ਼ਨ ਦੀ ਜਿਹੜੀ ਕਿਰਿਆ ਹੋ ਰਹੀ ਹੈ, ਕਿਸਾਨਾਂ ਨੂੰ ਇਸ ਗੱਲ ਦਾ ਡਰ ਸਤਾ ਰਿਹਾ ਕਿ ਵਰਖਾ ਕਾਰਨ ਝੋਨੇ ਦਾ ਬੂਰ ਝੜਨ ਦੇ ਕਾਰਨ ਝੋਨੇ ਦਾ ਝਾੜ ਘੱਟ ਸਕਦਾ ਹੈ, ਝੋਨੇ ਵਿੱਚ ਫੋਕ ਵੱਧ ਸਕਦੀ ਹੈ, ਦਾਣਾ ਬਦਰੰਗ ਹੋ ਸਕਦਾ ਜਾਂ ਫਿਰ ਮੁੰਜਰ ਕਾਲੀ ਹੋ ਸਕਦੀ ਹੈ। ਵਰਖਾ ਕਾਰਨ ਝੋਨੇ ਦਾ ਕਿੰਨਾ ਕੁ ਨੁਕਸਾਨ ਹੋ ਸਕਦਾ, ਬੂਰ ਝੜਨ ਦਾ ਅਸਲੀ ਸੱਚ ਕੀ ਹੈ ਅਤੇ ਝੋਨੇ ਦੇ ਵਿੱਚ ਪੌਲੀਨੇਸ਼ਨ ਕਿਰਿਆ ਕਿਵੇਂ ਹੁੰਦੀ ਹੈ, ਵਰਖਾ ਕਾਰਨ ਪੌਲੀਨੇਸ਼ਨ ਕਿਰਿਆ ਦੇ ਵਿੱਚ ਕੀ ਰੁਕਾਵਟ ਆਉਂਦੀ ਹੈ, ਇਹ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗੇ। ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਚੈਨਲ ਦੇ ਉੱਤੇ ਆਪਾਂ ਖੇਤੀ ਦੇ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਕਿਸਾਨਾਂ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਜਿਹੜਾ ਜ਼ਰੂਰ ਦਬਾ ਦਿਓ, ਤਾਂ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਵੀਡੀਓ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਬਹੁਤ ਸਾਰੇ ਕਿਸਾਨਾਂ ਦੇ ਮਨਾਂ ਦੇ ਵਿੱਚ ਇਹ ਡਰ ਹੈ ਕਿ ਨਿਸਾਰੇ ਵਕਤ ਵਰਖਾ ਹੋਣ ਨਾਲ ਝੋਨੇ ਦਾ ਬੂਰ ਝੜ ਜਾਂਦਾ ਹੈ। ਬੂਰ ਝੜਨ ਦੇ ਕਾਰਨ ਦਾਣਿਆਂ 'ਚ ਫੋਕ ਪੈ ਜਾਂਦੀ ਹੈ, ਦਾਣੇ ਫੋਕੇ ਰਹਿ ਜਾਂਦੇ ਨੇ, ਉਹਨਾਂ 'ਚ ਚੌਲ ਨਹੀਂ ਬਣਦਾ, ਇਸ ਕਰਕੇ ਝੋਨੇ ਦਾ ਝਾੜ ਘੱਟ ਜਾਂਦਾ ਹੈ। ਪਰ ਅਸਲ ਵਿੱਚ ਇਹ ਸੱਚ ਨਹੀਂ। ਇਹ ਸਭ ਜਾਣਨ ਦੇ ਲਈ ਪਹਿਲਾਂ ਆਪਾਂ ਦੇਖਦੇ ਹਾਂ ਵੀ ਪੌਲੀਨੇਸ਼ਨ ਕਿਰਿਆ ਕਿਵੇਂ ਹੁੰਦੀ ਹੈ, ਉਸ ਦਾ ਬੂਰ ਨਾਲ ਕੀ ਸੰਬੰਧ ਆ। ਝੋਨੇ ਦੀ ਫਸਲ ਦੇ ਵਿੱਚ ਪੌਲੀਨੇਸ਼ਨ ਸਵੇਰੇ ਅੱਠ ਵਜੇ ਤੋਂ ਲੈ ਮੰਨ ਲਓ ਅੱਠ ਨੌ ਤੋਂ ਲੈ ਕੇ ਦਸ ਵਜੇ ਤੱਕ ਹੁੰਦੀ ਰਹਿੰਦੀ ਆ। ਝੋਨੇ ਦੀ ਸਪੈਕਲੇਟ ਦੇ ਵਿੱਚੋਂ ਦਾਣੇ ਦਾ ਮੂੰਹ ਪੰਦਰਾਂ ਵੀਹ ਮਿੰਟ ਦੇ ਲਈ ਖੁੱਲ੍ਹਦਾ ਅਤੇ ਦਾਣਾ ਉਦੋਂ ਸਿਰਫ ਛਿਲਕਾ ਹੀ ਹੁੰਦਾ, ਛਿਲਕਾ ਵਿਚਾਲਿਓਂ ਖੁੱਲ੍ਹ ਜਾਂਦਾ ਅਤੇ ਵਿੱਚੋਂ ਐਂਥਰ ਬਾਹਰ ਆਉਂਦੀ ਹੈ। ਐਂਥਰ ਬੂਟੇ ਦਾ ਇੱਕ ਮੇਲ ਪਾਰਟ ਹੁੰਦਾ। ਐਂਥਰ ਦੇ ਉੱਪਰ ਪੋਲਨ ਲੱਗਿਆ ਹੁੰਦਾ, ਜਿਹੜਾ ਕਿ ਉੱਪਰੋਂ ਪੋਲਨ ਐਂਥਰ ਤੋਂ ਲਹਿ ਕੇ ਪੋਲਨ ਸਟੈਗਮਾ ਦੇ ਵਿੱਚ ਡਿੱਗਦਾ। ਜਦੋਂ ਦਾਣੇ ਦਾ ਮੂੰਹ ਖੁੱਲ੍ਹ ਜਾਂਦਾ, ਉਹਦੇ ਵਿੱਚ ਸਟੈਗਮਾ ਹੁੰਦਾ, ਸਟੈਗਮਾ ਦੇ ਉੱਪਰ ਜਿਹੜਾ ਪੋਲਨ ਡਿੱਗ ਜਾਂਦਾ। ਸਟੈਗਮਾ ਬੂਟੇ ਦਾ ਮੇਲ ਪਾ ਫੀਮੇਲ ਪਾਰਟ ਹੁੰਦਾ ਅਤੇ ਐਂਥਰ ਹੈ ਜਿਹੜਾ ਬੂਟੇ ਦਾ ਮੇਲ ਪਾਰਟ ਹੁੰਦਾ। ਐਂਥਰ ਤੋਂ ਪੋਲਨ ਡਿੱਗਦਾ, ਸਟੈਗਮਾ ਦੇ ਵਿੱਚ ਜਾ ਲੱਗਦਾ ਅਤੇ ਮੇਲ ਅਤੇ ਫੀਮੇਲ ਦਾ ਜਿਹੜਾ ਮੇਲ ਹੋ ਜਾਂਦਾ ਅਤੇ ਪੌਲੀਨੇਸ਼ਨ ਕਿਰਿਆ ਪੂਰੀ ਹੋ ਜਾਂਦੀ ਆ। ਪੰਦਰਾਂ ਵੀਹ ਮਿੰਟ ਦੇ ਵਿੱਚ ਹੀ ਫਿਰ ਦਾਣੇ ਦਾ ਮੂੰਹ ਆਪਣੇ ਆਪ ਬੰਦ ਹੋ ਜਾਂਦਾ ਅਤੇ ਦਾਣੇ ਦੇ ਵਿੱਚ ਚੌਲ ਬਣਨ ਦੀ ਕਿਰਿਆ ਜਿਹੜੀ ਸ਼ੁਰੂ ਹੋ ਜਾਂਦੀ ਹੈ। ਇਸ ਤਰ੍ਹਾਂ ਇਹ ਕਿਰਿਆ ਚੱਲਦੀ ਰਹਿੰਦੀ ਹੈ। ਜਿਹੜੇ ਦਾਣਿਆਂ ਦੇ ਵਿੱਚ ਪੋਲਨ ਸਟੈਗਮਾ ਦੇ ਉੱਪਰ ਲੱਗ ਗਿਆ, ਉਹਨਾਂ ਦਾਣਿਆਂ 'ਚ ਚੌਲ ਬਣ ਜਾਂਦਾ। ਜਿਨ੍ਹਾਂ ਦੇ ਵਿੱਚ ਪੋਲਨ ਸਟੈਗਮਾ ਦੇ ਨਾਲ ਕਿਸੇ ਕਾਰਨ ਨਹੀਂ ਲੱਗ ਸਕਦਾ ਅਤੇ ਇਹ ਪੌਲੀਨੇਸ਼ਨ ਦੀ ਕਿਰਿਆ ਪੂਰੀ ਨਹੀਂ ਹੋਈ, ਉਹ ਦਾਣਾ ਫਿਰ ਬਿਨਾਂ ਚੌਲ ਬਣੇ ਹੀ ਬੰਦ ਹੋ ਜਾਂਦਾ, ਉਹਦੇ ਵਿੱਚ ਚੌਲ ਨਹੀਂ ਬਣਦਾ ਅਤੇ ਦਾਣਾ ਫੋਕਾ ਰਹਿ ਜਾਂਦਾ। ਇਹ ਸਾਰੀ ਕਿਰਿਆ ਦੇ ਵਿੱਚ ਹਵਾ ਦੇ ਰਾਹੀਂ ਜਾਂ ਫਿਰ ਮਿੱਤਰ ਕੀੜਿਆਂ ਦੇ ਰਾਹੀਂ ਪੋਲਨ ਦੀ ਪੌਲੀਨੇਸ਼ਨ ਕਿਰਿਆ ਚੱਲਦੀ ਰਹਿੰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਵਰਖਾ ਦੇ ਨਾਲ ਬੂਰ ਝੜ ਜਾਂਦਾ ਹੈ ਅਤੇ ਵਰਖਾ ਦੇ ਦਿਨਾਂ 'ਚ ਦਾਣੇ ਦਾ ਇਹਦੇ ਨਾਲ ਕੀ ਨੁਕਸਾਨ ਹੁੰਦਾ? ਵਰਖਾ ਦੇ ਵਿੱਚ ਦਾਣੇ ਦਾ ਮੂੰਹ ਹੀ ਨਹੀਂ ਖੁੱਲ੍ਹਦਾ, ਨਾ ਹੀ ਉਹਦੇ ਵਿੱਚੋਂ ਐਂਥਰ ਬਾਹਰ ਆਉਂਦਾ। ਇਸ ਕਰਕੇ ਜਿਹੜਾ ਇਸ ਤਰ੍ਹਾਂ ਦੇ ਮੌਸਮ ਵਿੱਚ ਬੂਰ ਝੜਨ ਦੀ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ, ਕਿਉਂਕਿ ਦਾਣੇ ਦਾ ਮੂੰਹ ਹਮੇਸ਼ਾ ਜਦੋਂ ਅਨੁਕੂਲ ਮੌਸਮ ਹੁੰਦਾ ਉਦੋਂ ਖੁੱਲ੍ਹਦਾ। ਵਰਖਾ ਦੇ ਦਿਨਾਂ ਦੇ ਵਿੱਚ ਵੀ ਦਾਣੇ ਦਾ ਮੂੰਹ ਨਹੀਂ ਖੁੱਲ੍ਹਦਾ, ਰੁਕ ਜਾਂਦਾ, ਜਾਂ ਫਿਰ ਅਸਧਾਰਨ ਟੈਂਪਰੇਚਰ ਹੋ ਜਾਵੇ ਫਿਰ ਵੀ ਮੂੰਹ ਨਹੀਂ ਖੁੱਲ੍ਹਦਾ, ਤਾਂ ਵੀ ਜਿਹੜਾ ਪੌਲੀਨੇਸ਼ਨ ਦੀ ਕਿਰਿਆ ਰੁਕੀ ਰਹਿੰਦੀ ਆ। ਇਸੇ ਤੋਂ ਕਰਕੇ ਅਨੁਕੂਲ ਮੌਸਮ ਦੇ ਵਿੱਚ ਝਾੜ ਵੱਧ ਨਿਕਲਦਾ, ਕਿਉਂਕਿ ਜਦੋਂ ਮੌਸਮ ਅਨੁਕੂਲ ਹੁੰਦਾ ਉਸੇ ਵੇਲੇ ਉਹਦਾ ਜਿਹੜਾ ਮੂੰਹ ਖੁੱਲ੍ਹਦਾ ਦਾਣੇ ਦਾ, ਨਹੀਂ ਤਾਂ ਫਿਰ ਉਹਦਾ ਮੂੰਹ ਬੰਦ ਹੀ ਰਹਿੰਦਾ ਅਤੇ ਪੌਲੀਨੇਸ਼ਨ ਕਿਰਿਆ ਮੂੰਹ ਖੁੱਲ੍ਹਣ ਦੇ ਨਾਲ ਹੀ ਹੁੰਦੀ। ਅਤੇ ਆਪਾਂ ਦੇਖਦੇ ਹਾਂ ਵੀ ਕਈ ਵਾਰੀ ਆਪਾਂ ਕਹਿੰਦੇ ਹਾਂ ਵੀ ਝੋਨੇ ਦੇ ਵਿੱਚ ਬੂਰ ਪੈਣ ਵੇਲੇ ਪਾਣੀ ਖੜ੍ਹਾਓ, ਉਹਦਾ ਕਾਰਨ ਇਹੀ ਹੁੰਦਾ ਵੀ ਜਿਹੜਾ ਮੌਸਮ ਉਸ ਵੇਲੇ ਅਨੁਕੂਲ ਬਣ ਜਾਵੇ, ਪੌਲੀਨੇਸ਼ਨ ਦੀ ਕਿਰਿਆ ਸਹੀ ਤਰੀਕੇ ਨਾਲ ਹੋ ਜਾਵੇ ਅਤੇ ਤਾਂ ਹੀ ਝਾੜ ਦੇ ਵਿੱਚ ਵਾਧਾ ਹੁੰਦਾ। ਹੁਣ ਇਹ ਗੱਲ ਪੂਰੀ ਤਰ੍ਹਾਂ ਸਪਸ਼ਟ ਹੈ ਕਿ ਵਰਖਾ ਦੇ ਨਾਲ ਬੂਰ ਝੜਨ ਦਾ ਕੋਈ ਸੰਬੰਧ ਨਹੀਂ, ਕੋਈ ਫਸਲ ਦਾ ਨੁਕਸਾਨ ਨਹੀਂ ਹੁੰਦਾ, ਬਿਲਕੁਲ ਘਬਰਾਉਣ ਦੀ ਜ਼ਰੂਰਤ ਨਹੀਂ। ਪਿਛਲੇ ਸਾਲਾਂ ਦੇ ਤਜਰਬੇ ਤੋਂ ਆਪਾਂ ਦੇਖਿਆ ਹੀ ਹੋਊਗਾ ਵੀ ਜਦੋਂ ਫਸਲ 'ਚ ਬੂਰ ਪੈਂਦਾ ਉਸ ਵੇਲੇ ਵਰਖਾ ਹੋਈ ਤਾਂ ਫਸਲ ਦਾ ਕਿੰਨਾ ਕੁ ਨੁਕਸਾਨ ਹੋਇਆ। ਕਈ ਵਾਰ ਤਾਂ ਤੁਸੀਂ ਦੇਖਿਆ ਉਹ ਝਾੜ ਵੱਧ ਵੀ ਆਏ ਨੇ, ਅਤੇ ਜਦੋਂ ਆਪਣਾ ਆਪਣੀ ਫਸਲ ਨਸਾਰਾ ਜਿਹੜਾ ਪੂਰੀ ਵਰਖਾ ਦੇ ਵਿੱਚ ਹੋਇਆ ਅਤੇ ਝਾੜ ਵੱਧ ਆਏ ਨੇ। ਇਹ ਆਪਣਾ ਹਰ ਇੱਕ ਦਾ ਤਜਰਬਾ। ਪੌਲੀਨੇਸ਼ਨ ਵੇਲੇ ਵਰਖਾ ਆਪਾਂ ਦੇਖੀ ਆ ਤਕਰੀਬਨ ਹੋ ਹੀ ਜਾਂਦੀ ਹੈ, ਇਹ ਆਮ ਹਾਲਤਾਂ ਦੇ ਵਿੱਚ ਪੌਲੀਨੇਸ਼ਨ ਜਿਹੜੀ ਆਪਣੀ ਵਰਖਾ ਦੇ ਵਿੱਚ ਹੀ ਹੁੰਦੀ। ਸੋ ਫੋਕ ਪੈਣ ਦੇ ਹੋਰ ਕਈ ਕਾਰਨ ਹੋ ਸਕਦੇ ਨੇ ਜਿਨ੍ਹਾਂ ਕਰਕੇ ਪੌਲੀਨੇਸ਼ਨ 'ਚ ਵਿਘਨ ਪੈਂਦਾ ਅਤੇ ਦਾਣੇ 'ਚ ਫੋਕ ਪੈ ਜਾਂਦੀ ਹੈ। ਵਰਖਾ ਦੇ ਕਾਰਨ ਪੌਲੀਨੇਸ਼ਨ ਇੱਕ ਅੱਧਾ ਦਿਨ ਲੇਟ ਹੋ ਜਾਂਦਾ ਅਤੇ ਵਰਖਾ ਕਾਰਨ ਫੋਕ ਵਧਣਾ ਕੋਈ ਵੱਡਾ ਕਾਰਨ ਨਹੀਂ ਹੈਗਾ। ਇਸ ਲਈ ਘਬਰਾਉਣ ਦੀ ਜ਼ਰੂਰਤ ਨਹੀਂ, ਮਨ ਦੇ ਵਿੱਚੋਂ ਕੱਢ ਦਿਓ ਕਿ ਝੋਨਾ ਸਾਡਾ ਨਸਾਰੇ ਦੇ ਵਕਤ ਮੀਂਹ ਪੈ ਗਿਆ ਅਤੇ ਸਾਡੇ ਦਾਣੇ 'ਚ ਫੋਕ ਪੈ ਜੂ, ਹੁਣ ਝਾੜ ਘੱਟ ਜੂਗਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਦੋਸਤੋ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਦੋਸਤੋ। ਵਧੀਆ ਵੀਡੀਓ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।